ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਾਰਮਿਕ ਪ੍ਰੀਖਿਆ ਚੌਂਮੀ ਗੁਰਦਾਰਾ ਪ੍ਰਬੰਧਕ ਕਮੇਟੀ ਧਾਰਬਰਚਾਰ ਕਮੇਟੀ ਇਹਨਾਂ ਦੇ ਬੱਚਿਆਂ ਦੀਆਂ ਧਾਰਮਿਕ ਪ੍ਰੀਖਿਆਵਾਂ ਲੈਂਦੀ ਆ 2024-25 ਦੇ ਵਿੱਚ 53647 ਬੱਚੇ ਜਿਹੜੇ ਆ ਉਹ ਸਾਰੇ ਅਪੀਅਰ ਹੋਏ ਸਕੇ ਜਿਨ੍ਹਾਂ ਦੇ ਵਿੱਚੋਂ 28619 ਬੱਚੇ ਉਹ ਪਾਸ ਹੋਏ ਆ ਤੇ 5742 ਬੱਚੇ ਇਹਨਾਂ ਨੂੰ ਮੈਡਲ ਮਿਲੇ ਆ ਤੇ 2928 ਬੱਚਿਆਂ ਨੂੰ ਸਕਾਲਰਸ਼ਿਪ ਦਿੱਤੇਗਾ ਸੋ ਮੈਂ ਸਮਝਦਾ ਇਹ ਧਾਰਮਿਕ ਪ੍ਰੀਖਿਆ ਦਾ ਜਿਹੜਾ ਟੈਸਟ ਆ ਇਹ ਜਿੰਨੇ ਕੁ ਵੀ ਬੱਚੇ ਇਹਦੇ ਵਿੱਚ ਅਪੀਅਰ ਹੋਏ ਆ ਉਹਨਾਂ ਦੇ ਮਾਤਾ ਪਿਤਾ ਵੀ ਤੇ ਉਹ ਬੱਚੇ ਵੀ ਧਰਮ ਦਾ ਯੋਗ ਆ ਜਿਨ੍ਹਾਂ ਨੇ ਕੋਈ ਦਾਖਮੀ ਚ ਪੜਦਾ ਕੋਈ ਨੌਮੀ ਚ ਪੜਦਾ ਕੋਈ ਛੋਟੀ ਕਲਾਸ ਪੜਦਾ ਔਰ ਰੁਚੀ ਜਿਹੜੀ ਆ ਉਹਨਾਂ ਦੀ ਧਾਰਮਿਕ ਆ ਸੋ ਜਿੰਨੇ ਵੀ ਬੱਚਿਆਂ ਨੇ ਮੈਡਲ ਲਏ ਆ ਜਾਂ ਪਾਸ ਹੋਏ ਜਾਂ ਮਜੀਫੇ ਲਏ ਉਹਨਾਂ ਸਾਰਿਆਂ ਦੇ ਪਰਿਵਾਰਾਂ ਨੂੰ ਤੇ ਬੱਚਿਆਂ ਨੂੰ ਦਿੱਤੇ ਤੌਰ ਤੇ ਵਧਾਈ ਦਿੰਦੇ ਆ ਦੂਸਰੀ ਜਿਹੜੀ ਸਾਡੀ ਮੈਰਿਟ ਮੰਡ ਦੀ ਆ ਉਹਦੇ ਵਿੱਚ ਅਸੀਂ 5100 ਰੁਪਇਆ ਦਿੰਨੇ ਆ ਸੋ ਉਹਦੇ ਸਾਡੇ 6 ਬੱਚੇ ਜਿਹੜੇ ਆ ਪਹਿਲੇ ਦਰਜੇ ਦੇ ਤਿੰਨ ਤੇ ਦੂਜੇ ਦਰਜੇ ਦੇ ਵਿੱਚ ਤਿੰਨ ਇਹ 24600 ਰੁਪਇਆ ਇਹਨਾਂ ਨੂੰ ਬੱਚਿਆਂ ਨੂੰ ਇੱਕ ਬਖੜਾ ਦਿੱਤਾ ਗਿਆ ਇਹ ਤੋਂ ਇਲਾਵਾ ਜਿਹੜੇ ਸਾਡੇ ਟੋਟਲ ਵਿਦਿਆਰਥੀ ਜਿਨ੍ਹਾਂ ਨੂੰ 11100 ਰੁਪਇਆ ਰਾਸ਼ੀ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ ਇਹ 1506 ਬੱਚੇ ਆ ਦਰਜਾ ਪਹਿਲੇ ਦੇ ਵਿੱਚ ਇਹਨਾਂ ਨੂੰ ਟੋਟਲ 16 ਲੱਖ 56600 ਰੁਪਏ ਇਹ ਇਹਨਾਂ ਨੂੰ ਮਜੀਫੇ ਦੇ ਤੌਰ ਤੇ ਰਾਸ਼ੀ ਦਿੱਤੀ ਜਾ ਰਹੀ ਆ ਦਰਜਾ ਦੂਜਾ ਦੇ ਵਿੱਚ 1422 ਬੱਚੇ ਫਾਲ ਕੀਤੇ ਆ ਇਹਨਾਂ ਨੂੰ 2100 ਤੇ ਰੁਪਇਆ ਟੋਟਲ ਣਤੀ 186200 ਰੁਪਏ ਦਿੱਤੇ ਗਏ। ਇਹ ਟੋਟਲ ਜਿਹੜੇ ਆ 46,67,400 ਰੁਪਏ ਬਣਦੇ ਆ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਇਹ ਕੇਵਲ ਦਾ ਕੇਵਲ ਧਾਰਮਿਕ ਪ੍ਰੀਖਿਆਵਾਂ ਦੇ ਜਿਹੜੇ ਬੱਚੇ ਧਾਰਮਿਕ ਪ੍ਰੀਖਿਆ ਚ ਪੀਰ ਹੋਏ ਆ। ਉਹ ਤੋਂ ਇਲਾਵਾ ਜਿਹੜੇ ਬੱਚੇ ਅਮਰਧਾਰੀ ਆ ਜਾਂ ਦੂਸਰੇ ਬੱਚਿਆਂ ਨੂੰ ਸਕਾਲਰਸ਼ਿਪਰ ਦਿੱਤਾ ਜਾਂਦਾ ਉਹ ਸਾਡਾ ਵੱਖਰਾ ਆ। ਇਹ ਕੇਵਲ ਦਾ ਕੇਵਲ ਸਿਰਫ ਧਾਰਮਿਕ ਪ੍ਰੀਖਿਆ ਜਿਹੜੀ ਆ ਉਹਦੇ ਵਿੱਚ ਜਿਹੜੇ ਬੱਚੇ ਅਪੀਅਰ ਹੋਏ ਲਗਭਗ 75350 ਉਹਨਾਂ ਦਾ ਇਹ ਰਿਜ਼ਲਟ ਸੀ ਸੋ ਮੈਂ ਬੱਚਿਆਂ ਨੂੰ ਵੀ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਹੁਣ 25 26 ਦਾ ਗਾਂ ਸਾਡਾ ਸ਼ਾਸ਼ਨ ਸ਼ੁਰੂ ਹੋ ਗਿਆ ਤੇ ਵੱਧ ਤੋਂ ਵੱਧ ਬੱਚਿਆਂ ਨੂੰ ਪਹਿਲਾਂ ਗੁਰਮੁਖ ਦਾ ਲਿਟਰੇਚਰ ਪੜਾ ਕੇ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਧਾਰਮਿਕ ਪ੍ਰੀਖਿਆਵਾਂ ਦੇ ਵਿੱਚ ਅਪੀਅਰ ਕਰਦੇ ਦਾ ਫਾਇਦਾ ਕੀ ਆ ਇੱਕ ਇਹਦਾ ਇਹ ਵੀ ਫਾਇਦਾ ਹੁੰਦਾ ਕਿ ਧਾਰਮਿਕ ਪ੍ਰੀਖਿਆ ਦੇ ਵਿੱਚ ਅਪੀਅਰ ਹੁੰਦਾ ਸਰਟੀਫਿਕੇਟ ਵੀ ਮਿਲ ਜਾਂਦਾ ਸੋ ਇਸ ਕਰਕੇ ਉਹ ਕਈ ਗਾਂਹ ਫੇਰ ਕਾਰਜਾਂ ਦੇ ਵਿੱਚ ਆਪਣੇ ਕੰਮ ਵੀ ਆਉਂਦਾ ਆ ਜਿੱਦਾਂ ਕਿਸੇ ਨੇ ਕੋਈ ਐਜੂਕੇਸ਼ਨ ਅਦਾਰੇ ਜਿਹੜੇ ਸਾਡੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਚੱਲਦੇ ਆ ਉਹਨਾਂ 'ਚ ਵੀ ਦਾਖਲ ਹੋਣਾ ਹੁੰਦਾ ਉੱਥੇ ਵੀ ਇਹ ਕੰਮ ਆਉਂਦੇ ਆ ਸੋ ਸਾਰੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ